ਬਣਨਾ ਸੀ ਇੰਜੀਨੀਅਰ, ਬਣ ਗਿਆ badshah, ਦਿਲ ਦੇ ਮਾਮਲੇ 'ਚ ਰਿਹਾ ਫਕੀਰ, ਜਾਣੋ ਕੌਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਗਾਇਕ ਅਤੇ rapper badshah music industry ਦਾ ਇੱਕ ਅਜਿਹਾ ਨਾਂ ਹੈ ਜੋ ਹਰ ਬੱਚੇ ਦੇ ਬੁੱਲਾਂ ਤੇ ਹੈ। ਉਸਨੇ ਆਪਣੇ ਗੀਤਾਂ ਦੇ ਨਾਲ ਇੱਕ ਨਵਾਂ ਆਯਾਮ ਸਥਾਪਿਤ ਕੀਤਾ। ਸੰਗੀਤ ਦੀ ਦੁਨੀਆ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਹੀ ਅੰਤਰ ਆ ਗਿਆ। ਕੋਈ ਵੀ ਪਾਰਟੀ ਜਾਂ ਵਿਆਹ badshah ਦੇ ਗੀਤ ਤੋਂ ਬਿਨਾਂ ਅਧੂਰਾ ਹੀ ਹੁੰਦਾ ਹੈ। ਇਸ ਤੋਂ ਇਲਾਵਾ ਉਸਦੇ ਗੀਤ ਕਾਰ 'ਚ ਵੀ ਪਲੇਲਿਸਟ ਜ਼ਰੂਰ ਨੇ। ਇਹ ਗਾਇਕ ਅਕਸਰ ਆਪਣੀ ਨਿੱਜੀ ਜ਼ਿੰਦਗੀ ਕਾਰਨ ਸੁਰਖੀਆਂ ਦੇ ਵਿੱਚ ਰਿਹਾ ਹੈ। ਅੱਜ ਇਸ ਗਾਇਕ ਦਾ ਜਨਮ ਦਿਨ ਹੈ, ਤਾਂ ਆਓ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਉਹਨਾਂ ਪੰਨਿਆਂ ਤੇ ਇੱਕ ਨਜ਼ਰ ਮਾਰੀਏ ਜੋ ਲੁਕੇ ਹੋਏ ਨੇ। ਇੱਕ ਇੰਟਰਵਿਊ ਦੇ ਵਿੱਚ badshah ਨੇ ਦੱਸਿਆ ਕਿ ਉਹ ਚੰਡੀਗੜ੍ਹ ਤੋਂ ਇੰਜੀਨੀਅਰਿੰਗ ਦੀ ਪੜ੍ਹਾਈ ਕਰਦਾ ਸੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੁਝ ਦਿਨ ਇਸ ਖੇਤਰ ਵਿੱਚ ਕੰਮ ਕੀਤਾ। ਉਹ ਹੈਲਮਟ ਪਾ ਕੇ ਸਾਈਟ ਤੇ ਜਾਂਦਾ ਸੀ ਅਤੇ ਕੰਮ ਸਿੱਖਦਾ ਸੀ, ਪਰ ਉਸਨੇ ਇਸ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ ਅਤੇ ਸੰਗੀਤ ਉਦਯੋਗ ਵਿੱਚ ਆ ਗਿਆ। ਉਸਨੇ ਦੱਸਿਆ ਕਿ ਇਸ ਲਈ ਮਾਪਿਆਂ ਨੂੰ ਮਨਾਉਣਾ ਆਸਾਨ ਨਹੀਂ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ ਤੇ ਆਪਣਾ ਟੀਚਾ ਹਾਸਲ ਕਰ ਲਿਆ। ਇਸ ਇੰਡਸਟਰੀ ਦੇ ਵਿੱਚ ਪ੍ਰਵੇਸ਼ ਕਰਨ ਦੇ ਲਈ ਗਾਇਕ ਸਾਲ 2006 ਦੇ ਵਿੱਚ ਹਨੀ ਸਿੰਘ ਦੇ ਮਾਫੀਆ ਮੰਡੀਰ ਨਾਮ ਦੇ ਸੰਗੀਤ ਸਮੂਹ ਦੇ ਵਿੱਚ ਸ਼ਾਮਿਲ ਹੋਇਆ। ਉਸਨੇ ਸੈਟਰਡੇ ਸੈਟਰਡੇ ਗੀਤ ਤਿਆਰ ਕੀਤਾ, ਜੋ ਰਾਤੋਂ ਰਾਤ ਇੰਨਾ ਹਿੱਟ ਹੋ ਗਿਆ ਕਿ badshah ਦਾ ਨਾਂ ਪੈ ਗਿਆ। ਹਾਲਾਂਕਿ ਉਸ ਨੂੰ ਅਸਲ ਪ੍ਰਸਿੱਧੀ ਡੀਜੇ ਵਾਲੇ ਬਾਬੂ ਤੋਂ ਬਾਅਦ ਮਿਲੀ, ਜਿਸ ਤੋਂ ਬਿਨਾਂ ਕੋਈ ਪਾਰਟੀ ਜਾਂ ਵਿਆਹ ਨਹੀਂ ਹੋ ਸਕਦਾ। ਹਰ ਕਿਸੇ ਦੇ ਬੁੱਲਾਂ ਤੇ ਰਾਜੇ ਦਾ ਨਾਮ ਮਸ਼ਹੂਰ ਹੋ ਗਿਆ। ਭਾਵੇਂ badshah ਨੇ ਲੱਖਾਂ ਦਿਲਾਂ ਤੇ ਰਾਜ ਕੀਤਾ ਹੈ, ਪਰ ਦਿਲ ਦੇ ਮਾਮਲੇ ਵਿੱਚ ਉਹ ਖੁਦ ਹੀ ਫਕੀਰ ਰਿਹਾ। ਉਹਨਾਂ ਦਾ ਵਿਆਹ ਜੈਸਮੀਨ ਮਸੀਹ ਦੇ ਨਾਲ ਹੋਇਆ ਸੀ, ਪਰ 2020 ਦੇ ਵਿੱਚ ਦੋਹਾਂ ਦਾ ਤਲਾਕ ਹੋ ਗਿਆ। ਇਸ ਤੋਂ ਬਾਅਦ badshah ਦਾ ਨਾਂ ਕਈ ਸੁੰਦਰੀਆਂ ਨਾਲ ਵੀ ਜੁੜਿਆ, ਪਰ ਪਿਆਰ ਪੂਰਾ ਨਹੀਂ ਹੋਇਆ। ਇਹਨੇ ਦਿਨੀ ਗਾਇਕਾ ਦੇ ਪਾਕਿਸਤਾਨ ਬਿਊਟੀ ਹਾਨੀਆ ਆਮਿਰ ਦੇ ਨਾਲ ਪ੍ਰੇਮ ਸੰਬੰਧ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਤਾਂ ਅੱਜ ਜਨਮ ਦਿਨ ਹੈ badshah ਦਾ ਤੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਸੋ badshah ਦਾ ਕਿਹੜਾ ਗਾਣਾ ਤੁਹਾਨੂੰ ਪਸੰਦ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ।